ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਦੇਖੋ, ਬਹੁਤ ਹੀ ਸੋਹਣਾ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਦੋ ਸਲਾਂਗਾਂ ਦਾ। ਦੋ ਸਲਾਂਗਾਂ ਨੂੰ ਬਾਰ-ਬਾਰ ਰਿਪੀਟ ਕਰਨਾ ਆਪਾਂ ਤੇ ਜਿਹੜਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਦੇਖੋ, ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਇਹਨੂੰ ਤੁਸੀਂ ਚਾਹੇ ਬਾਰਡਰ ਦੇ ਤੌਰ ਤੇ ਬਣਾਓ, ਚਾਹੇ ਸਾਰੇ ਪ੍ਰੋਜੈਕਟ ਲਈ ਅਪਲਾਈ ਕਰ ਸਕਦੇ ਹੋ, ਤੇ ਚਾਹੇ ਨੀਚੇ ਆਪਣਾ ਕੋਈ ਹੋਰ ਬਾਰਡਰ ਬਣਾ ਕੇ ਇਸ ਡਿਜ਼ਾਈਨ ਉੱਪਰ ਤੁਸੀਂ ਸੈੱਟ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਇਹਨੂੰ ਅਪਲਾਈ ਕਰ ਸਕਦੇ ਹੋ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਥੋੜਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਤੇ ਇਸ ਨੂੰ ਆਸਾਨੀ ਨਾਲ ਬਣਾ ਲਓਗੇ, ਕਿਉਂਕਿ ਦੋ ਸਲਾਂਗਾਂ ਹੀ ਬਾਰ-ਬਾਰ ਰਿਪੀਟ ਕਰਦੇ ਜਾਣਾ ਆਪਾਂ, ਠੀਕ ਹੈ। ਕੁੰਡੇ ਪਾਉਣ ਤੋਂ ਬਾਅਦ ਨੀਚੇ ਆਪਾਂ ਦੋ ਸਲਾਂਗਾਂ ਜਿਹੜੀਆਂ ਬੇਸਿਕ ਰੋ ਬਣਾਵਾਂਗੇ, ਕਿਉਂਕਿ ਉਹ ਜਿਹੜੀਆਂ ਸਲਾਂਗਾਂ ਕੰਪਲਸਰੀ ਹੈ, ਜ਼ਰੂਰੀ ਹੈ ਬਣਾਉਣੀਆਂ, ਠੀਕ ਹੈ। ਉਸ ਤੋਂ ਬਾਅਦ ਜਿਹੜੀਆਂ ਅੱਗੇ ਮੈਂ ਦੋ ਸਲਾਂਗਾਂ ਰਿਪੀਟ ਕਰੂੰਗੀ, ਉਹੀ ਬਾਰ-ਬਾਰ ਤੁਸੀਂ ਰਿਪੀਟ ਕਰਨੀਆਂ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਜਦੋਂ ਇਸ ਡਿਜ਼ਾਈਨ ਨੂੰ ਬਣਾਉਣਾ, ਤਿੰਨ ਕੁੰਡੇ, ਤਿੰਨ ਕੁੰਡੇ, ਤਿੰਨ ਕੁੰਡੇ ਇਸ ਤਰ੍ਹਾਂ ਤੁਸੀਂ ਲੈ ਲੈਣੇ ਆ, ਠੀਕ ਹੈ। ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਸੈੱਟ ਹੋ ਜਾਂਦਾ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਕੁੰਡੇ ਪਾਉਣ ਤੋਂ ਬਾਅਦ ਦੇਖੋ, ਜੇਕਰ ਤੁਸੀਂ ਬਾਰਡਰ ਬਣਾ ਰਹੇ ਆ ਤਾਂ ਕੁੰਡੇ ਪਾ ਲੈਣੇ ਇਸ ਤਰ੍ਹਾਂ, ਫਿਰ ਦੋ ਸਲਾਂਗਾਂ ਬੇਸਿਕ ਰੋ ਕਹਿ ਸਕਦੇ ਹਾਂ, ਠੀਕ ਹੈ, ਆਪਾਂ ਬਣਾਉਣੀਆਂ ਹੀ ਆ, ਠੀਕ ਹੈ, ਕੰਪਲਸਰੀ ਆ। ਫਿਰ ਆਪਣਾ ਦੋ ਸਲਾਂਗਾਂ ਦਾ ਡਿਜ਼ਾਈਨ ਤੁਸੀਂ ਸ਼ੁਰੂ ਕਰਨਾ। ਇੱਕ ਵਾਰ ਦੋ ਸਲਾਂਗਾਂ ਬਣਾਉਣੀਆਂ ਆਪਣੀਆਂ ਬੇਸਿਕ ਰੋ, ਇੱਕ ਸਿੱਧੀ ਸਾਈਡ ਤੋਂ, ਇੱਕ ਉਲਟੀ ਸਾਈਡ ਤੋਂ। ਉਸ ਤੋਂ ਬਾਅਦ ਜਿਹੜੀਆਂ ਮੈਂ ਅੱਗੇ ਦੋ ਸਲਾਂਗਾਂ ਤੁਹਾਨੂੰ ਦੱਸੂੰਗੀ, ਉਹਨਾਂ ਨੂੰ ਬਾਰ-ਬਾਰ ਰਿਪੀਟ ਕਰਨਾ, ਠੀਕ ਹੈ। ਤੇ ਜੇਕਰ ਤੁਸੀਂ ਬਾਰਡਰ ਹੋਰ ਬਣਾਇਆ, ਉੱਪਰ ਡਿਜ਼ਾਈਨ ਦੇ ਤੌਰ ਤੇ ਇਹਨੂੰ ਸੈੱਟ ਕਰਨਾ, ਤਾਂ ਤੁਸੀਂ ਫਿਰ ਬਾਰਡਰ ਬਣਾ ਕੇ ਦੋ ਸਲਾਂਗਾਂ ਬਣਾ ਲੈਣੀਆਂ, ਠੀਕ ਹੈ। ਉਸ ਤੋਂ ਬਾਅਦ ਆਪਣਾ ਡਿਜ਼ਾਈਨ ਸ਼ੁਰੂ ਕਰਨਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਦੇਖੋ, ਇੱਕ ਕੁੰਡਾ ਉਲਟਾ, ਦੋ ਸਿੱਧੇ, ਠੀਕ ਹੈ, ਇਸ ਤਰ੍ਹਾਂ ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਦੋ ਸਿੱਧੇ। ਇਹ ਆਪਣੀ ਬੇਸਿਕ ਰੋ ਆ ਪਹਿਲੀ ਸਿਲਾਈ। ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਦੋ ਸਿੱਧੇ, ਠੀਕ ਆ। ਲਾਸਟ ਤੇ ਇੱਕ ਉਲਟਾ ਆ ਜਾਊਗਾ, ਇੱਕ ਸਿੱਧਾ। ਇੱਕ ਸਿਲਾਈ ਕੰਪਲੀਟ ਹੋ ਗਈ ਬੇਸਿਕ ਰੋ ਦੀ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਜਿਹੜਾ ਕੁੰਡਾ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਜਿਹੜਾ ਉਧਰ ਉਲਟਾ ਇੱਧਰ ਬਣਾਵਾਂਗੇ ਸਿੱਧਾ, ਜਿਹੜੇ ਉਧਰ ਸਿੱਧੇ ਇੱਧਰ ਬਣਾਵਾਂਗੇ ਉਲਟੇ, ਤਾਂ ਇੱਕ ਸਿੱਧਾ, ਦੋ ਉਲਟੇ।
ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ। ਇਹ ਦੋ ਸਲਾਈਆਂ ਆਪਾਂ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਹੀ ਬਣਾਉਣੀਆਂ, ਠੀਕ ਹੈ। ਇਸ ਗੱਲ ਦਾ ਆਪਾਂ ਧਿਆਨ ਰੱਖਣਾ। ਇੱਕ ਸਿੱਧਾ, ਦੋ ਉਲਟੇ, ਲਾਸਟ ਤੇ ਇੱਕ ਸਿੱਧਾ ਤੇ ਇੱਕ ਉਲਟਾ ਆ ਗਿਆ, ਠੀਕ ਹੈ। ਇਸ ਤਰ੍ਹਾਂ ਦੇਖੋ, ਬੇਸਿਕ ਰੋ ਕੰਪਲੀਟ ਹੋਣ ਤੋਂ ਬਾਅਦ ਹੁਣ ਆਪਣੀ ਆਜੂਗੀ ਡਿਜ਼ਾਈਨ ਦੀ ਸਿਲਾਈ। ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੇਖੋ ਜਿਹੜਾ ਕੁੰਡਾ ਉਲਟਾ ਉਹਨੂੰ ਤਾਂ ਆਪਾਂ ਉਲਟਾ ਹੀ ਬਣਾਉਣਾ, ਥ੍ਰੈਡ ਕਰਨਾ ਪਿੱਛੇ ਜਿਹੜੇ ਦੋ ਸਿੱਧੇ ਕੁੰਡੇ ਆਪਾਂ ਨੂੰ ਦਿਖਾਈ ਦੇ ਰਹੇ, ਦੇਖੋ ਇਸ ਤਰ੍ਹਾਂ ਇਹ ਦੋ ਕੁੰਡਿਆਂ ਦੇ ਜਿਹੜਾ ਆਪਣਾ ਇਹ ਦੇਖੋ ਇੱਧਰ ਦੋ ਕੁੰਡੇ ਛੱਡ ਕੇ ਹੋਲ ਦਿਖਾਈ ਦੇ ਰਿਹਾ, ਇਹਦੇ ਵਿੱਚੋਂ ਕੁੰਡਾ ਬਣਾਉਣਾ ਆਪਾਂ, ਠੀਕ ਹੈ। ਜਿਹੜਾ ਇਹ ਹੋਲ ਦਿਖਾਈ ਦੇ ਰਿਹਾ, ਕੁੰਡਾ ਥੋੜਾ ਜਿਹਾ ਲੂਜ਼ ਰੱਖਣਾ ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਫਿਰ ਇਸੇ ਤਰ੍ਹਾਂ ਦੋ ਸਿੱਧੇ ਕੁੰਡੇ ਛੱਡ ਕੇ ਨਾਲ ਵਾਲੇ ਹੋਲ ਚੋਂ ਇਸ ਤਰ੍ਹਾਂ ਕੁੰਡਾ ਬਣਾ ਲੈਣਾ, ਥੋੜਾ ਜਿਹਾ ਲੂਜ਼ ਰੱਖਣਾ। ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਸਿੱਧਾ ਕੁੰਡਾ ਕਰ ਦੇਣਾ। ਇਹੀ ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਆਪਾਂ ਪਹਿਲੀ ਸਿਲਾਈ ਤੇ ਰਿਪੀਟ ਕਰਦੇ ਜਾਣਾ। ਹੁਣ ਇੱਥੇ ਨਾ ਤਾਂ ਆਪਣਾ ਕੋਈ ਕੁੰਡਾ ਘਟਦਾ ਤੇ ਨਾ ਹੀ ਵੱਧਦਾ, ਠੀਕ ਹੈ। ਇੱਕ ਉਲਟਾ, ਦੋ ਸਿੱਧੇ ਕੁੰਡੇ ਛੱਡ ਕੇ ਇੱਕ ਕੁੰਡਾ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਜਿਹੜਾ ਦੋ ਸਿੱਧੇ ਕੁੰਡੇ ਦੇ ਨਾਲ ਹੋਲ ਦਿਖਾਈ ਦੇ ਰਿਹਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਠੀਕ ਹੈ, ਇਸ ਤਰ੍ਹਾਂ ਥ੍ਰੈਡ ਅੱਗੇ, ਇੱਕ ਉਲਟਾ, ਦੋ ਸਿੱਧੇ ਕੁੰਡੇ ਛੱਡ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ, ਠੀਕ ਹੈ। ਜਿਹੜਾ ਨਾਲ ਹੋਲ ਦਿਖਾਈ ਦੇ ਰਿਹਾ, ਠੀਕ ਹੈ। ਥੋੜਾ ਜਿਹਾ ਲੂਜ਼ ਰੱਖਣਾ ਆਪਾਂ। ਫਿਰ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ, ਠੀਕ ਹੈ, ਇਸ ਤਰ੍ਹਾਂ ਇੱਕ ਉਲਟਾ, ਦੋ ਸਿੱਧੇ ਕੁੰਡੇ ਛੱਡ ਕੇ ਜਿਹੜਾ ਨਾਲ ਵਾਲਾ ਹੋਲ ਦਿਖਾਈ ਦਿੰਦਾ ਇਹਦੇ ਵਿੱਚ ਕੁੰਡਾ ਬਣਾਉਣਾ, ਦੋ ਸਿੱਧੇ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ, ਇੱਕ ਉਲਟਾ, ਦੋ ਸਿੱਧੇ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਠੀਕ ਹੈ। ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ, ਇੱਕ ਉਲਟਾ, ਦੋ ਸਿੱਧੇ ਕੁੰਡੇ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾ ਲੈਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਸਿੱਧਾ ਕੁੰਡਾ ਇਸ ਤਰ੍ਹਾਂ।
ਲਾਸਟ ਤੇ ਇੱਕ ਉਲਟਾ ਜੋ ਇੱਕ ਸਿੱਧਾ, ਠੀਕ ਹੈ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਬਣਾਉਣੀ ਆਪਾਂ ਰੋਂਗ ਸਾਈਡ ਤੋਂ। ਦੂਸਰੀ ਸਿਲਾਈ ਬਹੁਤ ਹੀ ਜ਼ਿਆਦਾ ਆਪਣੀ ਸੌਖੀ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਜਿਹੜਾ ਉਧਰ ਉਲਟਾ ਇੱਧਰ ਬਣਾਉਣਾ ਸਿੱਧਾ। ਜਿਹੜੇ ਦੋ ਸਿੱਧੇ ਡਿਜ਼ਾਈਨ ਵਾਲੇ ਆ ਉਹ ਦੋ ਬਣਾਉਣੇ ਆ ਉਲਟੇ, ਇਸ ਤਰ੍ਹਾਂ। ਇੱਕ ਸਿੱਧਾ, ਦੋ ਉਲਟੇ, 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 ਇੱਕ ਸਿੱਧਾ, ਦੋ ਉਲਟੇ। ਲਾਸਟ ਤੇ ਇੱਕ ਸਿੱਧਾ ਆ ਜਾਊਗਾ। ਕੰਨੀ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਦੇਖੋ। ਇਹੀ ਦੋ ਸਲਾਈਆਂ ਬਾਰ-ਬਾਰ ਰਿਪੀਟ ਕਰਨੀਆਂ, ਠੀਕ ਹੈ। ਆਪਾਂ ਦੇਖੋ ਆਪਣਾ ਡਿਜ਼ਾਈਨ ਦਿਖਾਈ ਦੇਣ ਲੱਗ ਗਿਆ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਾਂਗੇ। ਦੋ ਸਲਾਈਆਂ ਕੰਪਲੀਟ ਹੋ ਗਈਆਂ। ਇੱਕ ਵਾਰ ਫਿਰ ਮੈਂ ਤੁਹਾਨੂੰ ਦੋ ਸਲਾਈਆਂ ਜਿਹੜੀਆਂ ਰਿਪੀਟ ਕਰਕੇ ਦਿਖਾ ਦਿੰਦੀ ਹਾਂ। ਦੇਖੋ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਥ੍ਰੈਡ ਕਰਨਾ ਅੱਗੇ, ਇੱਕ ਕੁੰਡਾ ਉਲਟਾ, ਦੋ ਸਿੱਧੇ ਕੁੰਡੇ ਛੱਡ ਕੇ ਉਸੇ ਤਰ੍ਹਾਂ ਜਿਹੜਾ ਇਹ ਨਾਲ ਵਾਲਾ ਦੇਖੋ ਹੋਲ ਦਿਖਾਈ ਦਿੰਦਾ, ਇਹਦੇ ਵਿੱਚ ਦੀ ਕੁੰਡਾ ਬਣਾਉਣਾ। ਫਿਰ ਜਿਹੜੇ ਆਪਣੇ ਇਹ ਦੋ ਕੁੰਡੇ ਆ ਬੈਕ ਸਾਈਡ ਤੋਂ ਦੋ ਦਾ ਇੱਕ ਕਰ ਦੇਣਾ ਇਸ ਤਰ੍ਹਾਂ। ਥ੍ਰੈਡ ਕਰਨਾ ਅੱਗੇ, ਜਿਹੜਾ ਕੁੰਡਾ ਉਲਟਾ ਉਹਨੂੰ ਉਲਟਾ ਬਣਾ ਲੈਣਾ, ਥ੍ਰੈਡ ਪਿੱਛੇ ਦੋ ਕੁੰਡੇ ਛੱਡ ਕੇ ਜਿਹੜਾ ਦੇਖੋ ਇਹ ਨਾਲ ਵਾਲਾ ਹੋਲ ਹੈ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ, ਇੱਕ ਉਲਟਾ, ਥ੍ਰੈਡ ਪਿੱਛੇ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾਉਣਾ, ਫਿਰ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ, ਇੱਕ ਉਲਟਾ, ਥ੍ਰੈਡ ਪਿੱਛੇ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਜਿਹੜਾ ਇਹ ਹੋਲ ਹੈ ਇਸ ਤਰ੍ਹਾਂ ਕੁੰਡਾ ਬਣਾਉਣਾ, ਕੁੰਡਾ ਥੋੜਾ ਜਿਹਾ ਲੂਜ਼ ਰੱਖਣਾ, ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾਉਣਾ, ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਇੱਕ ਉਲਟਾ, ਦੋ ਕੁੰਡੇ ਜਿਹੜੇ ਸਿੱਧੇ ਛੱਡ ਕੇ ਇਸ ਤਰ੍ਹਾਂ ਜਿਹੜਾ ਨਾਲ ਵਾਲਾ ਹੋਲ ਹੈ ਇਹਦੇ ਵਿੱਚ ਇੱਕ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਕਰ ਦੇਣਾ।
ਇੱਕ ਉਲਟਾ, ਦੋ ਕੁੰਡੇ ਛੱਡ ਕੇ ਕੁੰਡਾ ਬਣਾਵਾਂਗੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ, ਇੱਕ ਉਲਟਾ ਲਾਸਟ ਤੇ ਇੱਕ ਸਿੱਧਾ ਬਣਾ ਲਾਂਗੇ, ਠੀਕ ਹੈ। ਦੂਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਤਾਰੋ ਚਾਹੇ ਬੁਣੋ, ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਡਿਜ਼ਾਈਨ ਵਾਲੇ ਦੋ ਉਲਟੇ, ਇੱਕ ਸਿੱਧਾ, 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 ਦੋ ਉਲਟੇ। ਦੋ ਵਾਰ ਮੈਂ ਤੁਹਾਨੂੰ ਇੱਥੇ ਡਿਜ਼ਾਈਨ ਹੈ ਜਿਹੜਾ ਰਿਪੀਟ ਕਰਕੇ ਦਿਖਾਤਾ। ਇਸੇ ਤਰ੍ਹਾਂ ਹੁਣ ਅੱਗੇ ਆਪਾਂ ਰਿਪੀਟ ਕਰਦੇ ਜਾਣਾ, ਠੀਕ ਹੈ। ਲਓ ਜੀ, ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।